S B I the petition ਨੂੰ ਵੀ ਖਾਰਿਜ ਕਰ ਦਿੱਤਾ ਗਿਆ ਹੈ। ਸੁਪਰੀਮ ਕੋਰਟ ਨੇ S B I ਨੂੰ ਕੱਲ ਤੱਕ ਜਾਣਕਾਰੀ ਦੇਣ ਦੇ ਲਈ ਕਿਹਾ ਹੈ। ਕੱਲ ਤੱਕ ਇਲੈਕਸ਼ਨ ਕਮਿਸ਼ਨ ਨੂੰ ਜਾਣਕਾਰੀ ਦਿਓ, ਸੁਪਰੀਮ ਕੋਰਟ ਨੇ ਸਪਸ਼ਟ ਕਰ ਦਿੱਤਾ ਹੈ। ਪੰਦਰਾਂ ਮਾਰਚ ਨੂੰ ਇਲੈਕਸ਼ਨ ਕਮਿਸ਼ਨ ਜਾਣਕਾਰੀ ਜਨਤਕ ਕਰੇ, ਇਹ ਸੁਪਰੀਮ ਕੋਰਟ ਨੇ ਹਿਦਾਇਤ ਦੇ ਦਿੱਤੀ ਹੈ। ਸੁਪਰੀਮ ਕੋਰਟ ਨੇ ਆਦੇਸ਼ ਸੁਣਾ ਦਿੱਤਾ ਹੈ। S B I ਦੀ ਅਰਜ਼ੀ ਰੱਦ ਕਰ ਦਿੱਤੀ ਗਈ ਹੈ। ਵੱਡਾ ਝਟਕਾ ਸਟੇਟ ਬੈਂਕ ਆਫ ਇੰਡੀਆ ਨੂੰ। ਇਲੈਕਟੋਰਲ ਬੌਂਡ ਮਾਮਲੇ ਦੇ ਵਿੱਚ ਸਟੇਟ ਬੈਂਕ ਆਫ ਇੰਡੀਆ ਨੂੰ ਇਹ ਵੱਡਾ ਝਟਕਾ ਲੱਗਾ। ਸੁਪਰੀਮ ਕੋਰਟ ਦੇ ਵਿੱਚ ਅਜੇ ਇਸ ਮਾਮਲੇ ਦੀ ਸੁਣਵਾਈ ਸੀ ਔਰ ਇਸ ਸੁਣਵਾਈ ਦੌਰਾਨ ਸੁਪਰੀਮ ਕੋਰਟ ਤੋਂ ਇਹ ਵੱਡਾ ਝਟਕਾ ਸਟੇਟ ਬੈਂਕ ਆਫ ਇੰਡੀਆ ਨੂੰ, ਅਰਜ਼ੀ ਰੱਦ ਕਰ ਦਿੱਤੀ ਗਈ ਹੈ ਔਰ ਕਹਿ ਦਿੱਤਾ ਗਿਆ ਹੈ ਕਿ ਕੱਲ ਤੱਕ ਸਾਰੀ ਜਾਣਕਾਰੀ ਇਲੈਕਸ਼ਨ ਕਮਿਸ਼ਨ ਨੂੰ ਮੁਹੱਈਆ ਕਰਾਈ ਜਾਵੇ। ਕੋਈ ਵੀ ਦਲੀਲ, ਕੋਈ ਵੀ ਤਰਕ ਇਸ ਮਾਮਲੇ ਵਿੱਚ ਕੰਮ ਨਹੀਂ ਆਇਆ ਸਟੇਟ ਬੈਂਕ ਆਫ ਇੰਡੀਆ ਦੇ ਔਰ ਕਿਤੇ ਨਾ ਕਿਤੇ ਵੱਡਾ ਝਟਕਾ ਸਟੇਟ ਬੈਂਕ ਆਫ ਇੰਡੀਆ ਨੂੰ। ਇਲੈਕਟੋਰਲ ਬੌਂਡ ਦੀ ਜਿਹੜੀ ਖਰੀਦ ਹੋਈ ਹੈ, ਉਸ ਸੰਬੰਧੀ ਡਿਟੇਲ ਸਾਰੀ ਦੀ ਸਾਰੀ ਜਨਤਕ ਕੀਤੀ ਜਾਵੇਗੀ। ਹੁਣ ਜਨਤਕ ਕੀਤੀ ਜਾਵੇਗੀ ਉਹ ਡਿਟੇਲ ਇਲੈਕਸ਼ਨ ਕਮਿਸ਼ਨ ਨੂੰ। ਸਟੇਟ ਬੈਂਕ ਆਫ ਇੰਡੀਆ ਉਹ ਡਿਟੇਲ ਸੌਂਪੇਗਾ ਔਰ ਇਲੈਕਸ਼ਨ ਕਮਿਸ਼ਨ ਫਿਰ ਉਸ ਡਿਟੇਲ ਨੂੰ ਆਪਣੀ ਵੈਬਸਾਈਟ ਤੇ ਅਪਲੋਡ ਕਰੇਗਾ। ਇਹ ਕਲੀਅਰ ਕਰ ਦਿੱਤਾ ਗਿਆ ਹੈ। ਪਾਰਟੀਆਂ ਨੂੰ ਫੰਡਿੰਗ ਦੇ ਨਾਲ ਜੁੜਿਆ ਇਹ ਮਸਲਾ, ਇਲੈਕਟੋਰਲ ਬੌਂਡ ਖਰੀਦ ਕੇ ਸਿਆਸੀ ਧਿਰਾਂ ਨੂੰ ਮਦਦ ਕਰਨ ਦਾ ਜਿਹੜਾ ਤਰੀਕਾ ਸੀ, ਉਸ ਨੂੰ ਲੈ ਕੇ ਅਰਜ਼ੀ ਦਾਖਲ ਹੋਈ ਸੀ। ਇਲੈਕਟੋਰਲ ਬੌਂਡ ਦੀ ਜਿਹੜੀ ਜਾਣਕਾਰੀ ਹੈ, ਉਸ ਨੂੰ ਲੈ ਕੇ ਅਰਜ਼ੀ ਦਾਖਲ ਹੋਈ ਸੀ ਔਰ ਸੁਪਰੀਮ ਕੋਰਟ ਦੇ ਵਿੱਚ S B I ਨੂੰ ਝਟਕਾ ਲੱਗਿਆ। ਕੱਲ ਤੱਕ ਜਾਣਕਾਰੀ ਦੇਣੀ ਹੋਵੇਗੀ ਸਟੇਟ ਬੈਂਕ ਆਫ ਇੰਡੀਆ ਨੂੰ।
On the uh, State Bank's application for extension of time till thirtieth June to disclose details about the donors of electoral bonds as well as the parties which redeemed those electoral bonds. The court has dismissed the application of the State Bank, pointing out that the data that the court had asked them to give is already available with the State Bank. According to their own affidavit, they have to just submit the details of the donors on the one hand and the details of the parties which redeemed the bonds on the other hand. State Bank was saying we have to do the cross-matching, et cetera. Court has said you don't need to do the cross-matching, just give these details to the Election Commission and you have to give it by tomorrow.
ਸੋ ਪ੍ਰਸ਼ਾਂਤ ਭੂਸ਼ਣ ਦੱਸ ਰਹੇ ਸੀਗੇ ਕਿ ਕੋਰਟ ਨੇ ਸਪਸ਼ਟ ਕਰ ਦਿੱਤਾ ਸਪਸ਼ਟ ਕਰ ਦਿੱਤਾ ਕਿ ਤੁਹਾਡੇ ਕੋਲ ਕੱਲ ਤੱਕ ਦਾ ਵਕਤ ਹੈ, ਕੱਲ ਤੱਕ ਇਹ ਪੂਰੀ ਦੀ ਪੂਰੀ ਡਿਟੇਲ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਨੂੰ ਸੌਂਪੀ ਜਾਵੇ। ਕੋਈ ਕ੍ਰਾਸ ਚੈਕਿੰਗ ਦੀ ਲੋੜ ਨਹੀਂ ਹੈ, ਸਿੱਧੀ ਸਿੱਧੀ ਜਾਣਕਾਰੀ ਦਿਓ ਇਲੈਕਸ਼ਨ ਕਮਿਸ਼ਨ ਨੂੰ, ਇਲੈਕਸ਼ਨ ਕਮਿਸ਼ਨ ਇਸ ਨੂੰ ਅਪਲੋਡ ਕਰੇਗਾ ਆਪਣੀ ਵੈਬਸਾਈਟ ਦੇ ਉੱਤੇ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਇਸ ਵੇਲੇ ਫੋਨ ਲਾਈਨ ਤੇ ਮੇਰੇ ਨਾਲ ਮੌਜੂਦ ਨੇ। ਉਮੇਸ਼, ਸਟੇਟ ਬੈਂਕ ਆਫ ਇੰਡੀਆ ਨੂੰ ਵੱਡਾ ਝਟਕਾ ਹੈ ਸੁਪਰੀਮ ਕੋਰਟ ਤੋਂ ਇਲੈਕਟੋਰਲ ਬੌਂਡ ਮਾਮਲੇ ਦੇ ਵਿੱਚ।
ਬਿਲਕੁਲ ਵੱਡਾ ਝਟਕਾ ਹੈ। ਔਰ ਦੇਖੋ, ਸੁਪਰੀਮ ਕੋਰਟ ਦੀ ਜੇ ਟਿੱਪਣੀਆਂ ਦੇਖੀਏ, ਸੁਪਰੀਮ ਕੋਰਟ ਦਾ ਜਿਹੜਾ ਰੁਖ ਦੇਖੀਏ, ਸਾਫ਼ ਹੈ ਕਿਤੇ ਨਾ ਕਿਤੇ SBI ਨੂੰ ਕਹਿਤਾ ਗਿਆ ਹੈ ਕਿ ਬਾਰਾਂ ਮਾਰਚ ਨੂੰ ਇਲੈਕਟ੍ਰੀਕਲ ਬੌਂਡ ਤੋਂ ਸੰਬੰਧਿਤ ਜਿਹੜਾ ਵੀ ਡਾਟਾ ਇਲੈਕਸ਼ਨ ਕਮਿਸ਼ਨ ਨੂੰ ਦੇਣਾ ਹੋਏਗਾ। ਪੰਦਰਾਂ ਮਾਰਚ ਨੂੰ ਇਲੈਕਸ਼ਨ ਕਮਿਸ਼ਨ ਇਲੈਕਟੋਰਲ ਬੌਂਡ ਦਾ ਜਿਹੜਾ ਡਾਟਾ ਹੈ ਉਹ ਪਬਲਿਸ਼ ਕਰੇਗਾ। ਔਰ ਜਿਹੜੀ SBI ਦੀ ਇੱਕ ਉਹ ਐਪਲੀਕੇਸ਼ਨ ਸੀ ਕਿ ਸਮਾਂ ਸੀਮਾ ਦਿੱਤੀ ਜਾਵੇ, ਸਾਨੂੰ ਤਿੰਨ ਹਫ਼ਤੇ ਦਿੱਤੇ ਜਾਣ, ਉਹ ਖਾਰਿਜ ਕਰਤੀ ਹੈ, ਸਿਰੇ ਤੋਂ ਖਾਰਿਜ ਕਰਤੀ ਹੈ। ਕਿਤੇ ਨਾ ਕਿਤੇ ਵੱਡਾ ਝਟਕਾ SBI ਨੂੰ। ਸਾਫ਼ ਕਹਿਤਾ ਕਿ ਬਾਰਾਂ ਮਾਰਚ ਨੂੰ ਇਹ ਡਾਟਾ ਦਿਓ, ਪੰਦਰਾਂ ਮਾਰਚ ਨੂੰ ਇਹਨੂੰ ਪਬਲਿਸ਼ ਕਰਨਾ ਹੋਏਗਾ। ਔਰ ਸਾਰੀ ਜਿਹੜੀ ਟਿੱਪਣੀ ਜੇ ਆਪਾਂ ਦੇਖੀਏ ਕਿ ਕਿਸ ਹਿਸਾਬ ਨਾਲ ਸੁਪਰੀਮ ਕੋਰਟ ਲਗਾਤਾਰ ਇੱਕ ਤਲਖ ਟਿੱਪਣੀਆਂ ਕਰ ਰਿਹਾ ਸੀਗਾ, ਲਗਾਤਾਰ ਸੁਪਰੀਮ ਕੋਰਟ ਦਾ ਰੁਖ ਸਾਫ਼ ਸੀ ਕਿ ਉਹ ਕੋਈ ਵੀ ਰਾਹਤ ਦੇਣ ਦੇ ਮੂਡ 'ਚ ਨਹੀਂ ਸੀ ਔਰ ਸਾਫ਼ ਕਹਿਤਾ, ਡੈਡਲਾਈਨ ਦੇਤੀ। ਜਦੋਂ ਗਗਨ ਇੱਕ ਡੇਟ ਆ ਜਾਏ ਨਾ ਕਿ ਇਸ ਤਰੀਕ ਨੂੰ ਤੁਸੀਂ ਜਮ੍ਹਾਂ ਕਰਾਓ, ਅਸੀਂ ਤੁਹਾਡੀ ਐਪਲੀਕੇਸ਼ਨ ਖਾਰਿਜ ਕਰਦੇ ਹਾਂ, ਤੇ ਇੱਕ ਸਾਫ਼ ਹੈ ਕਿ ਦੇਣਾ ਹੀ ਹੋਏਗਾ।
ਜੀ ਹੂੰ ਡਾਟਾ ਦੇਣਾ ਹੋਏਗਾ ਔਰ ਕੋਈ ਕ੍ਰਾਸ ਚੈਕਿੰਗ ਨਹੀਂ ਕਰਨ ਦੀ ਲੋੜ। ਬਹੁਤ ਕੁਝ ਟਿੱਪਣੀਆਂ, ਬਹੁਤ ਕੁਝ ਕੀਤੀਆਂ ਨੇ ਸੁਪਰੀਮ ਕੋਰਟ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ। ਉਮੇਸ਼, ਇਹ ਪੂਰਾ ਸਿਨੈਰੀਓ, ਇਹ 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 ਹੀਅਰਿੰਗ ਉਸ ਵੇਲੇ ਹੋ ਰਹੀ ਹੈ ਜਦੋਂ ਇਹ ਮੰਨਿਆ ਜਾ ਰਿਹਾ ਕਿ ਇਸੇ ਹਫਤੇ ਦੇ ਵਿੱਚ ਜਾਂ ਆਉਣ ਵਾਲੇ ਕੁਝ ਇੱਕ ਦਿਨਾਂ ਦੇ ਵਿੱਚ ਚੋਣ ਜ਼ਾਬਤਾ ਵੀ ਲੱਗ ਸਕਦਾ ਹੈ, ਸਾਰੀ ਚੀਜ਼ਾਂ ਹੋਣਗੀਆਂ, ਪਰ ਜਦੋਂ ਇਲੈਕਟੋਰਲ ਬੌਂਡ ਵਾਲੀ ਜਾਣਕਾਰੀ ਸਾਹਮਣੇ ਆਵੇਗੀ, ਡਿਟੇਲ ਸਾਹਮਣੇ ਆਉਣਗੀਆਂ, ਕਿਸ ਤਰੀਕੇ ਇਸ ਨੂੰ ਇਸ ਪੂਰੇ ਸਿਆਸੀ ਮਾਹੌਲ ਦੇ ਨਾਲ ਵੀ ਜੋੜ ਕੇ ਦੇਖਿਆ ਜਾਵੇ? ਉਮੇਸ਼।
ਦੇਖੋ, ਜਦੋਂ ਯਾਦ ਹੈ ਕਿ ਸੁਪਰੀਮ ਕੋਰਟ ਨੇ ਪਹਿਲਾ ਆਰਡਰ ਦਿੱਤਾ ਸੀ ਜਿਹਦੇ ਵਿੱਚ ਇਲੈਕਟ੍ਰਿਕ ਬੌਂਡ ਨੂੰ ਲੈ ਕੇ ਇੱਕ ਬੜੀ ਇੱਕ ਵੱਡਾ ਫੈਸਲਾ ਆਇਆ।
ਹੂੰ।